ਲਿਓ, ਕੌਲੀ ਲਿਓ, ਕੋਈ ਡੋਂਗਾ ਲੈ ਲਓ, ਉਹਦੇ ਵਿੱਚ ਲੂਣ ਕੀ ਸਬਜ਼ੀ ਪਾ ਲਓ, ਲੂਣ ਵਾਲਾ ਪਦਾਰਥ ਪਾ ਲਓ, ਉਹਦੇ ਵਿੱਚ ਮਿੱਠੀ ਖੀਰ ਪਾ ਲਓ। ਕੀ ਆਪਾਂ ਉਸ ਭਾਂਡੇ ਵਿੱਚੋਂ ਕਦੇ ਆਨੰਦ ਮਾਣ ਸਕਦੇ ਹਾਂ? ਕੀ ਆਪਾਂ ਕਦੇ ਉਸ ਭਾਂਡੇ ਦੇ ਵਿੱਚੋਂ ਸਵਾਦ ਮਾਣ ਸਕਦੇ ਹਾਂ? ਜਦੋਂ ਵੀ ਕੋਈ ਮਨੁੱਖ ਛਕਣ ਦਾ ਯਤਨ ਕਰੇਗਾ, ਉਹ ਇੱਕੋ ਗੱਲ ਆਖੇਗਾ ਵੀ ਮੈਂ ਸਵਾਦ ਕਿਹੜਾ ਮਾਣਾਂ, ਲੂਣ ਦਾ ਮਾਣਾਂ ਕਿ ਮਿੱਠਾ ਮਾਣਾਂ? ਇਹ ਤਾਂ ਸਭ ਕੁਝ ਹੀ ਖਰਾਬ ਹੋ ਗਿਆ। ਤੇ ਯਾਦ ਰੱਖਿਓ, ਆ ਸਾਡਾ ਹਿਰਦੇ ਦਾ ਭਾਂਡਾ ਹੈ। ਸਤਿਗੁਰੂ ਪਾਤਸ਼ਾਹ ਜੀ ਆਖਣ ਲੱਗੇ, ਇਹਦੇ ਵਿੱਚ ਇੱਕੋ ਚੀਜ਼ ਟਿਕਣੀ ਹੈ, ਜਾਂ ਨਾਮ ਟਿਕੇਗਾ ਜਾਂ ਵਿਕਾਰ ਟਿਕੇਗਾ। ਇਹ ਨਹੀਂ ਹੋ ਸਕਦਾ ਮਨੁੱਖ ਨਾਮ ਵੀ ਕਮਾਉਂਦਾ ਹੋਵੇ ਤੇ ਵਿਕਾਰ ਵੀ ਕਮਾਉਂਦਾ ਹੋਵੇ। ਤੇ ਜੇ ਸਾਧ ਸੰਗਤ ਦੋਨੇ ਹੋਏ, ਸਾਡੇ ਅੰਦਰੋਂ ਰਸ ਨਹੀਂ ਮਿਲ ਸਕਦਾ ਹੈ, ਸਾਡੇ ਅੰਦਰੋਂ ਸਾਧ ਸੰਗਤ ਰੂਹਾਨੀਅਤ ਨਹੀਂ ਪੈਦਾ ਹੋ ਸਕਦੀ, ਕਿਉਂਕਿ ਦੋ ਚੀਜ਼ਾਂ ਆਪਣਾ ਹਿਰਦੇ ਭਾਂਡੇ ਵਿੱਚ ਪਾ ਕੇ ਬੈਠੇ। ਤੇ ਜਿਨ੍ਹਾਂ ਨੇ ਨਾਮ ਦਾ ਰਸ ਪਾ ਲਿਆ, ਉਹਨਾਂ ਨੂੰ ਸਾਧ ਸੰਗਤ ਜਿਹੜਾ ਵਿਕਾਰਾਂ ਦਾ ਰਸ ਉਹ ਬੜਾ ਫਿੱਕਾ ਨਜ਼ਰ ਆਉਂਦਾ ਹੈ। ਅੱਗੇ ਪਾਤਸ਼ਾਹ ਕਹਿੰਦੇ, ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨਹਾਰ। ਫਿਰ ਜਦੋਂ ਨਾਮ ਦੇ ਨਾਲ ਜੁੜ ਗਏ, ਫਿਰ ਜਿਹੜੀ ਹਰੀ ਦੇ ਨਾਮ ਦੀ ਰਸ ਦੀ ਅੰਮ੍ਰਿਤ ਬੂੰਦ ਹੈ ਨਾ, ਮਹਾਰਾਜ ਕਹਿੰਦੇ ਬੜੀ ਸੋਹਣੀ ਲੱਗਦੀ ਹੈ, ਪਰ ਪ੍ਰਾਪਤ ਕਿਵੇਂ ਹੁੰਦੀ ਹੈ? ਮਿਲ ਸਾਧੂ, ਇੱਥੇ ਸਾਧੂ ਦਾ ਅਰਥ ਹੈ ਗੁਰੂ। ਜਦੋਂ ਮਨੁੱਖ ਗੁਰੂ ਨੂੰ ਮਿਲਦਾ ਆ।